ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਏ ਕਰ ਆਸਨ ਡਿਠੋ ਚਾਉ। ਆਪਣੀ ਕੁਦਰਤ ਦੇ ਵਿੱਚ ਆਪ ਉਹ ਬਿਰਾਜਮਾਨ ਹੈ। ਅਗਰ ਪੁੱਛੇ ਕਿ ਰੱਬ ਦਾ ਕੋਈ ਕੋਈ ਆਦਮੀ ਪੁੱਛੇ ਕਿ ਰੱਬ ਦਾ ਐਡਰੈਸ ਕੀ ਹੈ, ਰੱਬ ਰਹਿੰਦਾ ਕਿੱਥੇ ਹੈ, ਉਹਦਾ ਪਤਾ ਕੀ ਹੈ, ਉਹਨੂੰ ਕਿੱਥੇ ਮਿਲਿਆ ਜਾ ਸਕਦਾ ਹੈ, ਤੇ ਆਸਾ ਦੀ ਵਾਰ ਦੇ ਬਚਨ, ਬਲਿਹਾਰੀ ਕੁਦਰਤ ਵਸਿਆ। ਕਰਤਾ ਪੁਰਖ ਆਪਣੀ ਕੁਦਰਤ ਦੇ ਵਿੱਚ, ਆਪਣੀ ਕਿਰਤ ਦੇ ਵਿੱਚ ਵਿਦਯਮਾਨ ਹੈ, ਬਿਰਾਜਮਾਨ ਹੈ। ਪਹਿਲ ਪੁਰਸਾਗੁਰਾ ਅਥੋਨ ਪੁਰਸਾ ਦਮਰਾ, ਅਸਗਾ ਆਸ ਉਸਗਾ ਹਰ ਕਾ ਬਾਗਰਾ, ਨਾਚੇ ਪਿੰਦੀ ਮੈਂ ਸਾਗਰਾ। ਔਰ ਇਸ ਸੰਸਾਰ ਦੇ ਵਿੱਚ ਗੁਰੂ ਕਹਿੰਦੇ ਨੇ ਉਸ ਪਰਮੇਸ਼ਰ ਦੀ ਲੋਕ ਫਿਰ ਸਾਧਨਾ ਕਰਨ ਲੱਗ ਪਏ ਅਲੱਗ-ਅਲੱਗ ਤਰੀਕੇ ਨਾਲ, ਜਿਨ੍ਹਾਂ ਦੇ ਕੋਲ ਗੁਣ ਸੀ, ਕਿਉਂਕਿ ਮੋਟੇ ਤੌਰ ਤੇ ਇਸ ਸੰਸਾਰ ਦੇ ਵਿੱਚ ਚਾਰ ਕਿਸਮ ਦੇ ਬੰਦੇ ਨੇ। ਕਿਸਮ ਤੇ ਬੜੇ, ਉਹਨਾਂ ਨੂੰ ਚਾਰਾਂ ਨੂੰ ਮਿਲਾ ਕੇ ਫਿਰ ਕਈ ਹਜ਼ਾਰਾਂ ਬਣ ਜਾਂਦੀਆਂ, ਪਰ ਮੋਟੇ ਤੌਰ ਤੇ ਚਾਰ ਕਿਸਮ ਦੇ ਇਨਸਾਨ ਨੇ। ਗੁਰੂ ਨੇ ਇਸ ਬਾਣੀ ਦੇ ਵਿੱਚ, ਇਸ ਸ਼ਬਦ ਵਿੱਚ ਦੱਸਿਆ। ਇੱਕ ਉਹ ਲੋਕ ਨੇ ਜਿਹੜੇ ਵਿੱਦਿਆ ਪੜ੍ਹਦੇ ਨੇ, ਜਿਨ੍ਹਾਂ ਨੂੰ ਬ੍ਰਾਹਮਣ ਕਿਹਾ ਜਾਂਦਾ ਹੈ। ਵੈਸੇ ਹੈ ਇਹ ਬਰਾਬਰ ਸਨ, ਪਰ ਧਾਰਮਿਕ ਆਗੂ ਜਿਹੜੇ ਸਨ, ਜਿਨ੍ਹਾਂ ਵਿੱਚ ਗਿਰਾਵਟ ਆਈ, ਉਹਨਾਂ ਨੇ ਇਹਨੂੰ ਵਰਟੀਕਲ ਕਰ ਦਿੱਤਾ, ਉੱਪਰ ਥੱਲੇ ਕਰਤਾ। ਉੱਪਰ ਥੱਲੇ ਹੈ ਹੀ ਨਹੀਂ ਸਨ। ਬ੍ਰਾਹਮਣ, ਖੱਤਰੀ, ਸ਼ੂਦਰ ਤੇ ਵੈਸ਼। ਇਸ ਕਰਕੇ ਗੁਰੂ ਨਾਨਕ ਨੇ ਇਹਨਾਂ ਚਾਰਾਂ ਵਰਨਾਂ ਨੂੰ ਇੱਕ ਕੀਤਾ ਸੀ। ਚਾਰ ਵਰਨ ਇੱਕ ਵਰਨ ਕਰਾਇਆ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਹ ਬਰਾਬਰ ਹਨ। ਪਰ ਮੋਟੇ ਤੌਰ ਤੇ ਗੁਰੂ ਦੀ ਬਾਣੀ ਕਹਿੰਦੀ ਇਸ ਸੰਸਾਰ ਵਿੱਚ ਚਾਰ ਕਿਸਮ ਦੇ ਲੋਕ ਹੁੰਦੇ ਨੇ, ਔਰ ਕਿਸੇ ਨੇ ਆਪਣੀ ਕਿਸਮ ਦੇਖਣੀ ਹੋਵੇ ਤੇ ਪਰਖ ਕਰ ਸਕਦਾ ਹੈ। ਇੱਕ ਲੋਕ ਜਿਹੜੇ ਵਿੱਦਿਆ ਪੜ੍ਹਦੇ ਨੇ, ਦਿਮਾਗੀ ਬੰਦੇ ਹੁੰਦੇ ਨੇ, ਉਹਨਾਂ ਨੂੰ ਕੋਈ ਇਲਮ ਸਿੱਖਣਾ ਹੋਵੇ, ਕੋਈ ਭਾਸ਼ਾ ਸਿੱਖਣੀ ਹੋਵੇ, ਕੋਈ ਗਿਆਨ ਸਿੱਖਣਾ ਹੋਵੇ, ਵੇਦਾਂ ਦਾ ਵਿਚਾਰ ਕਰਨਾ ਹੋਵੇ, ਸ਼ਾਸਤਰਾਂ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿੱਦਿਆ ਪੜ੍ਹਨੀ ਹੋਵੇ, ਉਹ ਲੋਕ ਵਕਤਾ ਹੁੰਦੇ, ਪੰਡਤ ਹੁੰਦੇ ਨੇ। ਇੱਕ ਕਿਸਮ ਹੈ ਸੰਸਾਰ ਦੇ ਵਿੱਚ। ਦੂਸਰੀ ਕਿਸਮ ਖੱਤਰੀ, ਕਸ਼ੱਤਰੀ, ਜਿਹੜੇ ਲੜਦੇ ਨੇ, ਜਿਨ੍ਹਾਂ ਦਾ ਜਿਨ੍ਹਾਂ ਦੇ ਹੱਥ ਹੱਥ ਵਿੱਚ ਸ਼ਸਤਰ ਜਿਹੜਾ ਹੁੰਦਾ ਹੈ, ਉਹ ਸੋਭਦਾ ਹੈ, ਔਰ ਉਹਨਾਂ ਨੂੰ ਲੜਨਾ ਹੀ ਆਉਂਦਾ, ਉਹ ਵਿੱਦਿਆ ਨਹੀਂ ਪੜ੍ਹ ਸਕਦੇ। ਉਹ ਹੋਰ ਕੋਈ ਕੰਮ, ਕਿਉਂਕਿ ਉਹਨਾਂ ਦੇ ਕਰੈਕਟਰ ਦੇ ਵਿੱਚ, ਉਹਨਾਂ ਦੇ ਚਰਿੱਤਰ ਵਿੱਚ ਇੱਕ ਚੀਜ਼ ਪ੍ਰੋਮੀਨੈਂਟ ਹੋਏਗੀ, ਬਾਕੀ ਚੀਜ਼ਾਂ ਵੀ ਹੋਣਗੀਆਂ, ਪਰ ਇੱਕ ਖਾਸ ਗੱਲ ਹੋਏਗੀ, ਉਹ ਲੜਨਾ ਮਰਨਾ ਜਾਣਦੇ ਹੋਣਗੇ, ਛਤਰੀ ਹੋਣਗੇ, ਯੋਧੇ ਹੋਣਗੇ, ਬਹਾਦਰ ਹੋਣਗੇ, ਸੂਰਬੀਰ ਹੋਣਗੇ। ਗੁਰੂ ਦੀਆਂ ਫੌਜਾਂ ਲੜਦੀਆਂ ਸਨ ਤੇ ਭਾਈ ਕਨ੍ਹਈਆ ਜੀ ਸੇਵਾ ਕਰਦੇ ਸਨ ਪਾਣੀ ਦੀ। ਉਹਨਾਂ ਨੇ ਜੰਗ ਨਹੀਂ ਲੜੀ। ਉਹ ਟਾਈਪ ਵੱਖਰੀ ਹੈ ਤੇ ਜਿਹੜੇ ਯੋਧੇ ਲੜਦੇ ਸਨ ਉਹਨਾਂ ਦੀ ਟਾਈਪ, ਉਹਨਾਂ ਦਾ ਚਰਿੱਤਰ ਜਿਹੜਾ, ਉਹਨਾਂ ਦਾ ਕਾਈਂਡ ਜਿਹੜੀ ਹੈ, ਕਾਈਂਡ ਆਫ ਕਰੈਕਟਰ ਜਿਹੜਾ ਹੈ, ਉਹ ਡਿਫਰੈਂਟ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜੀ ਸੇਵਾ ਕਰਦੇ ਕਰੀ ਜਾਓ, ਨਾਲੋਂ ਮਲਮ ਪੱਟੀ ਵੀ ਦਿੱਤੀ ਕਿ ਜਿੱਥੇ ਰੋਗੀਆਂ, ਜਿੱਥੇ ਫੱਟੜ ਲੋਕ ਨੇ, ਉਹਨਾਂ ਨੂੰ ਤੁਸੀਂ ਮਲਮ ਪੱਟੀ ਦੀ ਸੇਵਾ ਵੀ ਕਰੋ। ਹਿਸਟਰੀ ਕਹਿੰਦੀ ਹੈ। ਉਹ ਯੋਧੇ ਨੇ, ਲੜਦੇ ਨੇ। ਪੰਡਿਤ ਸ਼ਾਸਤਰ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕੜਿਆ ਕਰਿਆ, ਮੈਂ ਮੂਰਖ ਹਰ ਹਰ ਜਪ ਪੜਿਆ। ਅੱਗੋਂ ਮਹਾਰਾਜ ਕਹਿੰਦੇ ਨੇ, ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ, ਪਰ ਤ੍ਰਿਹ ਤਿਆਗ ਕਰੀ ਬ੍ਰਹਮਚਾਰੀ, ਮੈਂ ਮੂਰਖ ਹਰ ਆਸ ਤੁਮਾਰੀ। ਖੱਤਰੀ ਕਰਮ ਕਰੇ ਸੁਰਤਨ ਪਾਵੈ, ਸੂਦ ਵੈਸ ਪਰ ਕਿਰਤ ਕਮਾਵੈ, ਮੈਂ ਮੂਰਖ ਹਰ ਨਾਮ ਛਡਾਵੈ। ਗੁਰੂ ਕਹਿੰਦੇ ਨੇ ਖੱਤਰੀ ਜਿਹੜੇ ਨੇ ਲੜਦੇ ਨੇ, ਯੋਧੇ ਹੁੰਦੇ ਨੇ। ਉਸ ਤੋਂ ਬਾਅਦ ਆਉਂਦਾ ਹੈ ਵੈਸ਼। ਵੈਸ਼ ਉਹ ਲੋਕ ਹੁੰਦੇ ਨੇ ਜਿਹੜੇ ਬਿਜ਼ਨਸਮੈਨ ਹੁੰਦੇ ਨੇ, ਜਿਹੜੇ ਵਪਾਰ ਦੇ ਵਿੱਚ ਪੀਕ ਤੇ ਪਹੁੰਚੇ ਹੁੰਦੇ ਨੇ। ਹੁਣ ਖੱਤਰੀ ਆਦਮੀ ਕਹੇ ਕਿ ਮੈਂ ਬਿਜ਼ਨਸ ਕਰਾਂ, ਉਹਦੀ ਟਾਈਪ ਹੋਰ ਹੈ, ਉਹ ਘਾਟਾ ਖਾਏਗਾ। ਔਰ ਮੈਂ ਸੰਗੀਤਕਾਰ ਹਾਂ, ਮੈਨੂੰ ਕੋਈ ਇੰਜੀਨੀਅਰਿੰਗ ਦਾ ਕੰਮ ਦੇਵੇਗਾ ਜਾਂ ਕੋਈ ਡਾਕਟਰ ਦੇ ਕੰਮ ਦੇਵੇਗਾ ਤਾਂ ਮੈਂ ਤੇ ਉਹ ਕੰਮ, ਉਸ ਕੰਮ 'ਚ ਫੇਲ ਹਾਂ। ਇਸ ਕਰਕੇ ਸੰਸਾਰ 'ਚ ਜਿਹੜੇ ਪੁਲ ਡਿੱਗ ਪੈਂਦੇ ਨੇ ਜਾਂ ਜਿਹੜੀਆਂ ਗੱਲਾਂ ਪੂਰੀਆਂ ਨਹੀਂ ਹੁੰਦੀਆਂ, ਉਹ ਆਉਂਦਾ ਹੈ ਇੰਜੀਨੀਅਰ ਜਿਹੜਾ ਉਹ ਡਾਕਟਰ ਬਣ ਗਿਆ, ਡਾਕਟਰ ਜਿਹੜਾ ਉਹ ਇੰਜੀਨੀਅਰ ਬਣ ਗਿਆ, ਕਲਾਕਾਰ ਜਿਹੜਾ ਉਹ ਕਿਸੇ ਸ਼ੂ ਕੰਪਨੀ 'ਚ ਲੱਗ ਗਿਆ। ਇਹ ਉਲਟ ਪੁਲਟ ਹੋਣ ਕਰਕੇ ਸਾਰਾ ਜਿਹੜਾ ਨਾ ਸੰਸਾਰ ਦੀ ਮੰਦੀ ਹਾਲਤ ਜਿਹੜੀ ਸਾਹਮਣੇ ਆਉਂਦੀ ਹੈ। ਆਪਣਾ ਟਾਈਪ ਉਹਨਾਂ ਪਤਾ ਨਹੀਂ ਹੁੰਦਾ, ਕੰਮ ਕਰੀ ਜਾਂਦੇ ਨੇ ਦੁਨੀਆ ਨੂੰ ਵੇਖ ਵੇਖ ਕੇ। ਕਈ ਸ਼ਾਇਰ ਬਣਨਾ ਚਾਹੁੰਦੇ ਨੇ, ਉਹ ਡਾਕਟਰ ਬਣ ਜਾਂਦੇ ਨੇ, ਤੇ ਜਿਹਨੇ ਫੜੀ ਲਾਣੀ ਹੈ ਉਹ ਇੰਜੀਨੀਅਰ ਬਣ ਜਾਂਦਾ ਹੈ। ਤੋ ਇਸ ਕਰਕੇ ਇਹ ਗੁਰੂ ਕਹਿੰਦੇ ਨੇ ਇਹ ਪਛਾਣਨ ਦੀ ਲੋੜ ਹੈ। ਵੈਸ ਜਿਹੜਾ ਇਹ ਬਿਜ਼ਨਸਮੈਨ ਹੁੰਦਾ ਹੈ ਔਰ ਇਹ ਬਿਜ਼ਨਸ ਵਿੱਚ ਪ੍ਰਵੀਨ ਹੁੰਦਾ ਹੈ, ਇਹਨੂੰ ਪਤਾ ਹੈ ਕਿਸ ਤਰ੍ਹਾਂ ਵਪਾਰ ਕਰਨਾ ਹੈ, ਕਿਸ ਤਰ੍ਹਾਂ ਵਪਾਰ 'ਚ ਵਾਧਾ ਹੋਏਗਾ। ਉਸ ਤੋਂ ਬਾਅਦ ਆਉਂਦਾ ਹੈ ਸ਼ੂਦਰ। ਸ਼ੂਦਰ ਦਾ ਮਤਲਬ ਸੇਵਾਦਾਰ ਹੈ। ਅਸੀਂ ਸ਼ੂਦਰ ਨੂੰ ਭੰਗੀ ਦੇ ਨਾਲ, ਨੀਵੀਂ ਜਾਤ ਦੇ ਨਾਲ ਤਸ਼ਬੀਹ ਦੇ ਦਿੱਤੀ ਹੈ। ਪਾਤਸ਼ਾਹ ਕਹਿੰਦੇ ਨਹੀਂ, ਸ਼ੂਦਰ ਦਾ ਮਤਲਬ ਉਹ ਜਿਹੜਾ ਸੇਵਾ ਕਰਦਾ ਹੈ, ਜੋੜਿਆਂ ਦੀ ਸੇਵਾ ਕਰਦਾ, ਝਾੜੂ ਦੀ ਸੇਵਾ ਕਰਦਾ ਹੈ, ਉਹਦੇ ਵਿੱਚ ਇਹ ਚੀਜ਼ ਪ੍ਰਵੀਨ ਹੈ। ਔਰ ਗੁਰੂ ਘਰਾਂ ਵਿੱਚ ਤੁਹਾਨੂੰ ਇਹ ਚਾਰੇ ਕਰੈਕਟਰ ਜਿਹੜੇ ਨੇ ਵੇਖਣ ਨੂੰ ਮਿਲਣਗੇ, ਜਿਹੜੇ ਵਿੱਦਿਆ ਵੀ ਪੜ੍ਹੇ ਨੇ, ਜਿਨ੍ਹਾਂ ਨੇ ਜੰਗ ਵੀ ਲੜੀ ਹੈ, ਜਿਨ੍ਹਾਂ ਨੇ ਵਪਾਰ ਦੇ ਉੱਤੇ ਵੀ ਕੰਮ ਕੀਤਾ ਹੈ ਔਰ ਜਿਨ੍ਹਾਂ ਨੇ ਸੇਵਾ ਵੀ ਕੀਤੀ ਹੈ। ਗੱਜ ਕੇ ਆਖੋ ਸਤਨਾਮ।
ਪਾਤਸ਼ਾਹ ਕਹਿੰਦੇ ਨੇ ਇਸ ਸ੍ਰਿਸ਼ਟੀ ਦੇ ਵਿੱਚ ਚਾਰ ਮੂਲ ਅੰਗ ਹਨ, ਪਰ ਗੁਰੂ ਕਹਿੰਦੇ ਨੇ ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਤੂੰ ਆਪ ਇਹਦੇ ਵਿੱਚ ਬਿਰਾਜਮਾਨ ਹੈ। ਗੁਰਮੁਖ ਨਾਨਕ ਦੇ ਵਡਿਆਈ, ਗੁਰਮੁਖ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਵਡਿਆਈ ਭਾਵ ਕਿ ਉਹਦੇ ਘਰ ਦੀ ਸ਼ੋਭਾ ਜਿਹੜੀ ਹੈ ਨਾ ਉਹ ਮਿਲ ਜਾਂਦੀ ਤੇ ਉਹਦੇ ਅੰਦਰ ਨੂੰ ਉਹਦੇ ਜਿਹੜੇ ਗਿਆਨ ਚਕਸ਼ੂ ਹਨ ਉਹ ਜਾਗ ਪੈਂਦੇ ਨੇ, ਉਹਨੂੰ ਗਿਆਨ ਹੋ ਜਾਂਦਾ ਤੇ ਗਿਆਨ ਹੁੰਦਿਆਂ ਹੀ ਮਨ ਵਿੱਚ ਆਨੰਦ ਦੀ ਧਾਰਾ ਜਿਹੜੀ ਹੈ ਉਹ ਵਹਿ ਪੈਂਦੀ ਹੈ, ਜਿਹਦੇ ਨਾਲ ਜੀਵਨ ਜਿਹੜਾ ਉਹਦਾ ਧੰਨ ਹੋ ਜਾਂਦਾ ਹੈ। ਨਹੀਂ ਤੇ ਕੰਮ ਕਰਦੇ ਕਰਦੇ ਕਈ ਵਾਰੀ ਮਨ ਐਸਾ ਸ਼ਰਿੰਕ ਹੋ ਜਾਂਦਾ ਹੈ, ਬੰਦੇ ਦਾ ਅੰਦਰ ਸੁੰਗੜ ਜਾਂਦਾ ਹੈ, ਪ੍ਰਸੰਨਤਾ ਨਹੀਂ ਰਹਿੰਦੀ, ਖੇੜਾ ਨਹੀਂ ਰਹਿੰਦਾ, ਉਹ, ਉਹ ਵਿਗਸਣਾ ਜਿਹੜਾ ਖਿੜਨਾ ਹੈ, ਖਿੜਾਵ ਹੈ, ਉਹ ਸਾਰਾ ਕੁਛ ਆਦਮੀ ਨੂੰ ਭੁੱਲ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਤੂੰ ਗੁਰੂ ਦੇ ਨਾਲ ਜੁੜ, ਗੁਰੂ ਦੇ ਨਾਮ ਦੇ ਨਾਲ ਜੁੜ। ਤੇ ਇਸ ਕਰਕੇ ਅਸੀਂ ਅੰਧਲੇ ਲੋਕ ਹਾਂ, ਇਸ ਕਰਕੇ ਗੁਰੂ ਕਹਿੰਦੇ ਨੇ ਮੈਂ ਉਹਦੇ ਤੇ ਆਪਣੀ ਟੇਕ ਰੱਖੀ ਹੈ, ਮਨ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਇਸ ਸ਼ਬਦ ਦੀ ਅਖੀਰਲੀ ਪੰਕਤੀ ਵੀ ਇਹੀ ਹੈ ਕਿ ਮੈਂ ਅੰਧਲੇ ਹਰ ਟੇਕ ਟਿਕਾਈ। ਮੈਂ ਆਪਣੇ ਅੰਧੇਪਨ ਨੂੰ ਦੂਰ ਕਰਨ ਵਾਸਤੇ ਆਪਣੀ ਆਸਾ, ਆਪਣੀ ਟੇਕ ਜਿਹੜਾ, ਆਪਣਾ ਆਸਰਾ ਜਿਹੜਾ ਹੈ, ਇਹ ਗੁਰੂ ਨੂੰ ਬਣਾ ਲਿਆ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹਨੇ ਨੇਹ ਚੋਂ ਹੀ ਮੈਨੂੰ ਵਡਿਆਈ ਦਿੱਤੀ ਹੈ ਔਰ ਅੱਗੋਂ ਵੀ ਦੇਵੇਗਾ। ਹਾਂਜੀ, ਕਹਿ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਪੰਡਤ ਸ਼ਾਸਤਰ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰ ਹਰ ਜਪ ਪੜਿਆ, ਹਰ ਜਪ ਪੜਿਆ। ਸੰਨਿਆਸੀ ਵਿਭੂਤ ਲਾਏ ਤੇ ਸਵਾਰੀ, ਸੰਨਿਆਸੀ ਵਿਭੂਤ ਲਾਏ ਦੇ ਸਵਾਰੀ, ਪਰ ਤ੍ਰਿ ਤਿਆਗ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰ ਆਸ ਤੁਹਾਰੀ, ਖੱਤਰੀ ਕਰਮ ਕਰੇ ਸੁਰਤਨ ਪਾਵੇ, ਸੂਦ ਵੈਸ ਪਰ ਕਿਰਤ ਕਮਾਵੇ। ਆ ਮੈਂ ਅੰਧਲੇ ਹਰ ਨਾਮ ਛਡਾਵੇ, ਹਰ ਨਾਮ ਛਡਾਵੇ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ। ਗੁਰਮੁਖ ਨਾਨਕ ਦੇ ਵਡਿਆਈ। ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ। ਮੈਂ ਅੰਧਲੇ ਹਰ ਟੇਕ ਟਿਕਾਈ ਜੀ, ਮੈਂ ਅੰਧਲੇ ਹਰ ਟੇਕ ਟਿਕਾਈ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ,
ਹਰ ਭਜ ਮਨ ਮੇਰੇ, ਹਰ
ਭਜ ਮਨ ਮੇਰੇ, ਤਰ ਭਉ ਜਲ ਤੂੰ ਤਾਰੀ, ਤਰ ਭਉ ਜਲ ਤੂੰ ਤਾਰੀ। ਨਾ ਜਾਣਾ ਕਿਆ ਗਤ ਰਾਮ ਹਮਾਰੀ, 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 ਹਮਾਰੀ, ਹਮਾਰੀ।